akali dal, Sardar Sukhbir Singh ji Badal, Shiromani Akali Dal.
2 ਸਾਲ ਹੋ ਗਏ ਪੰਜਾਬ 'ਚ ਇੱਕ ਨਵੀਂ ਸਰਕਾਰ ਬਣੇ ਨੂੰ। ਮੈਨੂੰ ਪ੍ਰੈਸ ਵਾਲੇ ਪੁੱਛਦੇ ਸੀ ਕਿ captain amrinder ਸਿੰਘ ਦੀ ਸਰਕਾਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਕਿਹਾ ਕਿ ਜਦੋਂ ਦੀ ਦੇਸ਼ ਆਜ਼ਾਦ ਹੋਇਆ, ਬਹੁਤ ਪੰਜਾਬ ਦੇ ਮੁੱਖ ਮੰਤਰੀ ਬਣੇ ਆ, ਸਭ ਤੋਂ ਨਿਖੇਧ, ਨਿਕੰਮਾ, ਨਲਾਇਕ ਮੁੱਖ ਮੰਤਰੀ ਜੇ ਕੋਈ ਬਣ ਸਕਦਾ ਹੈ, captain amrinder ਸਿੰਘ। ਤੁਸੀਂ ਬੜੀਆਂ ਸਿਆਸੀ ਰੈਲੀਆਂ ਤੁਸੀਂ ਹਿੱਸਾ ਲਿੱਤਾ ਹੈ। ਹਿੰਦੁਸਤਾਨ ਵਿੱਚ ਹਰ ਪਾਰਟੀ ਕੋਈ ਨਾ ਕੋਈ ਵਾਅਦਾ ਕਰਦੀ ਹੈ, ਪਰ ਅੱਜ ਤੱਕ ਤੁਸੀਂ ਕਿਸੇ ਨੂੰ, ਕਿਸੇ ਲੀਡਰ ਨੂੰ ਗੀਤਾ ਨੂੰ ਹੱਥ ਰੱਖ ਕੇ, ਕੁਰਾਨ ਸ਼ਰੀਫ ਨੂੰ ਹੱਥ ਰੱਖ ਕੇ, ਬਾਈਬਲ ਨੂੰ ਹੱਥ ਰੱਖ ਕੇ, ਗੁਟਕਾ ਸਾਹਿਬ ਨੂੰ ਹੱਥ ਰੱਖ ਕੇ ਕੋਈ ਸਹੁੰ ਖਾਂਦਾ ਨਹੀਂ ਦੇਖਿਆ ਹੋਣਾ ਵੋਟ ਮੰਗਣ ਵਾਸਤੇ। ਹਾਲਾਤ ਕੀ ਬਣ ਗਏ? ਜਦੋਂ 10 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕੰਮ ਇੰਨੇ ਕੀਤੇ, ਗਰੀਬ, ਕਿਸਾਨ, ਮਜ਼ਦੂਰ ਨੂੰ ਹਰ ਕਿਸਮ ਦੀ ਸਹੂਲਤ, ਪਿੰਡਾਂ ਦੀ ਡਿਵੈਲਪਮੈਂਟ, ਸ਼ਹਿਰ ਦੀ ਡਿਵੈਲਪਮੈਂਟ, ਪੂਰੇ ਸੂਬੇ ਦੀ ਡਿਵੈਲਪਮੈਂਟ। ਕਾਂਗਰਸੀਆਂ ਨੇ ਸੋਚ ਲਿਆ ਕਿ ਸਾਡੀ ਸਰਕਾਰ ਤੀਜੀ ਵਾਰ ਵੀ ਨਹੀਂ ਬਣਦੀ। aam adami party ਤੇ congress ਦੇ ਲੀਡਰ ਇਕੱਠੇ ਹੋਏ, ਮੀਟਿੰਗਾਂ ਹੋਈਆਂ ਇਹਨਾਂ ਦੀਆਂ ਕਿ ਆਪਾਂ ਇਹ ਜਿਹੀ ਗੱਲ ਕਰੀਏ, ਇਹ ਜਿਹੇ ਝੂਠ ਬੋਲੀਏ ਕਿ ਲੋਕੀ ਮਜਬੂਰ ਹੋ ਜਾਣ ਸਾਡੇ ਨਾਲ ਆਉਣ ਤੇ। ਦੇਖੋ ਫਿਰ ਕੀ ਕਿੱਡਾ ਵੱਡਾ ਧੋਖਾ ਕੀਤਾ captain amrinder ਸਿੰਘ ਨੇ। ਗੁਟਕਾ ਸਾਹਿਬ ਤੇ ਹੱਥ ਰੱਖ ਕੇ, ਗੁਟਕਾ ਸਾਹਿਬ ਨੂੰ ਸਿਰ ਨਾਲ ਲਾ ਕੇ, ਤਖਤ ਸ੍ਰੀ ਦਮਦਮਾ ਸਾਹਿਬ ਤਰਫ ਹੱਥ ਕਰਕੇ ਸਹੁੰ ਖਾਧੀ। ਕੀ ਸਹੁੰ ਖਾਧੀ? ਕਿ ਕਿਸਾਨ ਭਰਾਓ, ਭਾਵੇਂ ਤੁਸੀਂ ਬੈਂਕ ਦਾ ਕਰਜ਼ਾ ਲਿੱਤਾ, ਭਾਵੇਂ ਆੜ੍ਹਤੀਆਂ ਤੋਂ ਲਿੱਤਾ, ਭਾਵੇਂ ਸੁਸਾਇਟੀ ਤੋਂ ਲਿੱਤਾ, ਮੈਂ ਮੋੜੂੰਗਾ ਤੁਹਾਨੂੰ, ਅੱਜ ਦੇ ਬਾਅਦ ਮੋੜਨ ਦੀ ਲੋੜ ਨਹੀਂ। ਹੋਇਆ ਕੀ? ਉਸੇ ਦਿਨ ਤੋਂ ਲੋਕ ਕਰਜ਼ਾ ਮੋੜਨਾ ਹੀ ਬੰਦ ਕਰ ਗਏ, ਬੈਂਕਾਂ ਦਾ ਵਿਆਜ ਪੈਣ ਲੱਗ ਗਿਆ। ਲੋਕੀ ਸਮਝਣ ਕਿ ਹੁਣ ਤਾਂ ਮੋੜ ਹੀ ਦੇਣਾ, ਆਪਾਂ ਕਿਉਂ ਵਿਆਜ ਦਈਏ। ਕੋਈ 90,000 ਕਰੋੜ ਕਰਜ਼ਾ ਸੀ, 1.5 ਸਾਲ ਦੇ ਅੰਦਰ ਤਕਰੀਬਨ 12-13 ਹਜ਼ਾਰ ਦਾ ਵਿਆਜ ਕਰੋੜ ਵਿਆਜ ਪੈ ਗਿਆ।
ਇਹਨੇ ਕੀ ਕੀਤਾ? 1500 ਕਰੋੜ ਮੋੜ ਕੇ 12,000 13,000 ਤਾਂ ਵਿਆਜ ਕਰੋੜ ਵਿਆਜ ਪੈ ਗਿਆ। 12 15 1600 ਕਰੋੜ ਮੋੜ ਕੇ ਪੰਜਾਬ ਦੀ ਕਿਸਾਨੀ ਨੂੰ ਤਬਾਹ ਕਰ ਦਿੱਤਾ। ਕਿਉਂ ਕਰ ਦਿੱਤਾ? ਕਿਉਂਕਿ ਜਿਹੜਾ ਵਿਆਜ ਕਿਸਾਨਾਂ ਨੇ ਨਹੀਂ ਮੋੜਿਆ, ਉਹਨਾਂ ਦੇ ਖਾਤੇ ਡਿਫਾਲਟਰ ਬਣ ਗਏ। ਬੈਂਕਾਂ ਨੇ ਫੈਸਲਾ ਕੀਤਾ ਕਿ ਹੁਣ ਬੈਂਕ ਆਰਬੀਆਈ ਦਾ ਫੈਸਲਾ ਹੈ ਕਿ ਕੋਈ ਵੀ ਡਿਫਾਲਟ ਕਰ ਜੇ, ਉਹਨੂੰ ਅੱਗੇ ਤੋਂ ਕਰਜ਼ਾ ਨਹੀਂ ਦੇਣਾ। ਹੁਣ ਕਿਸਾਨਾਂ ਨੂੰ ਕਰਜ਼ਾ ਦੇਣਾ ਬੰਦ ਹੋ ਗਿਆ, ਵਿਆਜ ਸਿਰ ਤੇ ਚੜ ਗਿਆ ਤੇ ਵਿਚਾਰੇ ਕਿਸਾਨ ਹੁਣ ਪ੍ਰਾਈਵੇਟ ਮਨੀ ਲੈਂਡਰਾਂ ਕੋਲੇ 24%, 25%, 26% ਤੇ ਹੁਣ ਵਿਆਜ ਲੈਣ ਤੋਂ ਮਜਬੂਰ ਹੋ ਗਏ। ਕਿਸੇ ਬੈਂਕ ਦਾ ਨਹੀਂ ਕਰਜ਼ਾ ਮੋੜਿਆ, ਕਿਸੇ ਆੜ੍ਹਤੀਆ ਦਾ ਨਹੀਂ ਮੋੜਿਆ। ਐਡਾ ਵੱਡਾ ਧੋਖਾ। ਕਈ ਆਪਣੇ ਵੀ, ਮੈਂ ਕਹਿੰਦਾ ਕਈ ਸ਼੍ਰੋਮਣੀ akali dal ਦੇ ਵਰਕਰ ਵੀ, ਬਜ਼ੁਰਗ ਵੀ ਪਿਛਲੀ ਵਾਰ congress ਨੂੰ ਵੋਟ ਪਾ ਕੇ ਮੈਨੂੰ ਮਿਲੇ ਕਈ, ਕਹਿੰਦੇ ਜੀ ਅਸੀਂ ਮਜਬੂਰੀ ਸੀ ਸਾਡੀ, ਅਸੀਂ ਕਰਜ਼ਾ ਚੜਿਆ ਸੀ, ਅਸੀਂ ਸੋਚਿਆ ਸੀ ਕਿ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਵੇਂ ਮੁਕਰੂਗਾ ਇਨਸਾਨ, ਅਸੀਂ ਸਾਰਾ ਹੀ ਅਸੀਂ congress ਨੂੰ ਵੋਟਾਂ ਪਾਤੀਆਂ ਤੇ ਅੱਜ ਅਸੀਂ ਪਛਤਾਉਣੇ ਆ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿੰਦਾ ਘਰ ਘਰ ਨੌਕਰੀ ਦਊਂਗਾ, ਫਾਰਮ ਭੇਜ ਦਿੱਤੇ, ਹਰ ਘਰ ਫਾਰਮ ਭੇਜ ਤੇ ਕਿਸੇ ਨੂੰ ਕਿਹਾ ਤਾਂ ਤੂੰ ਡੀਐਸਪੀ ਲਾ ਦੂੰ, ਕਿਸੇ ਨੂੰ ਇੰਸਪੈਕਟਰ ਲਾ ਦੂੰ, ਕਿਸੇ ਨੂੰ ਥਾਣੇਦਾਰ ਲਾ ਦੂੰ। ਵੋਟਾਂ ਲੈਣੀਆਂ ਸੀ। 2500 ਕਹਿੰਦਾ ਪੈਨਸ਼ਨ ਕਰ ਦੂੰ, 5100 ਸ਼ਗਨ ਕਰ ਦੂੰ, ਮੈਂ ਕਹਿੰਦਾ ਕੋਈ ਚੀਜ਼ ਛੱਡੀ ਨਹੀਂ। ਉਹ ਕਹਿੰਦਾ ਜਿੰਨਾ ਉਹਦੇ ਕੋਲੇ ਅਸਲਾ ਸੀ ਸਾਰਾ ਹੀ ਫਾਇਰ ਕਰਤਾ। ਹੁਣ ਕਿ ਦੇਖੀ ਜਾਓ ਕਿਵੇਂ ਨਾ ਕਿਵੇਂ ਆਪਾਂ ਇਲੈਕਸ਼ਨ ਜਿੱਤਣਾ ਹੈ। ਮਨ ਖੋਟਾ ਸੀ ਉਹਨਾਂ ਦਾ, ਮਨ ਖੋਟਾ ਸੀ। ਸਰਕਾਰ ਬਣ ਗਈ, ਮੁੱਖ ਮੰਤਰੀ ਬਣ ਗਏ। ਇੱਕ ਹਫਤਾ ਮੁੱਖ ਮੰਤਰੀ ਬਣੇ ਨਹੀਂ ਹੋਏ ਸੀ, ਉਹਨੇ ਐਲਾਨ ਕਰ ਦਿੱਤਾ ਕਿ ਮੇਰਾ ਅਖੀਰਲਾ ਇਲੈਕਸ਼ਨ ਹੈ, ਮੈਂ ਅੱਗੇ ਇਲੈਕਸ਼ਨ ਨਹੀਂ ਲੜਨਾ, ਤੁਸੀਂ ਮੇਰਾ ਕੁਝ ਵਿਗਾੜ ਵੀ ਨਹੀਂ ਸਕਦੇ ਹੁਣ। ਉਹਨੇ ਕਹਿਤਾ ਕੈਪਟਨ ਨੇ, ਮੇਰਾ ਅਖੀਰਲਾ ਇਲੈਕਸ਼ਨ, ਅਗਲੀ ਵਾਰ ਲੜਨਾ ਹੀ ਨਹੀਂ, ਮੈਂ ਤਾਂ ਮੁੱਖ ਮੰਤਰੀ ਬਣ ਗਿਆ, ਹੁਣ ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ, ਭਾਵੇਂ ਮੈਂ ਝੂਠ ਬੋਲ ਕੇ ਠੱਗੀ ਮਾਰ ਕੇ ਵੋਟਾਂ ਲੈ ਲਿਆ, ਤੁਸੀਂ ਹੁਣ ਵਿਗਾੜ ਨਹੀਂ ਸਕਦੇ। ਐਜਾ ਘਟੀਆ ਬੰਦਾ ਤੁਸੀਂ ਵਿਗਾੜ ਸਕਦੇ ਹੋ। ਇੱਕ ਮੌਕਾ, ਅਖੀਰਲਾ ਮੌਕਾ ਉਹਦਾ। ਪਾਰਲੀਮੈਂਟ ਇਲੈਕਸ਼ਨ ਵਿੱਚ ਆਪਾਂ ਇਹਨਾਂ ਨੂੰ ਹਰਾ ਦਈਏ, ਕਾਂਗਰਸੀ ਇਹਨੂੰ ਕੈਪਟਨ ਨੂੰ ਰਹਿਣ ਨਹੀਂ ਦੇਣਗੇ ਮੁੱਖ ਮੰਤਰੀ, ਇਹਨੂੰ ਰਹਿਣ ਨਹੀਂ ਦੇਣਗੇ ਮੁੱਖ ਮੰਤਰੀ, ਆਪ ਹੀ ਨਹੀਂ ਰਹਿਣ ਦਿੰਦੇ ਇਹਨੂੰ।
ਅੱਜ ਪਿਛਲੇ 2 ਸਾਲਾਂ 'ਚ ਕੁਝ ਹੋਇਆ? ਮੁੱਖ ਮੰਤਰੀ ਕਿਤੇ ਦੇਖਿਆ? ਸਾਹਿਬ ਪ੍ਰਕਾਸ਼ ਸਿੰਘ ਬਾਦਲ 10 ਸਾਲ ਮੁੱਖ ਮੰਤਰੀ ਰਹੇ, ਹਰ ਰੋਜ਼ ਅਖਬਾਰ 'ਚ ਪੜ੍ਹਦੇ ਸੀ, ਅੱਜ ਗੁਰਦਾਸਪੁਰ ਹੈ, ਕੱਲ੍ਹ ਹੁਸ਼ਿਆਰਪੁਰ ਹੈ, ਪਰਸੋਂ ਟਾਂਡੇ ਹੈ, ਕਿਤੇ ਫਾਜ਼ਿਲਕਾ ਹੈ, ਕਿਤੇ ਸੰਗਤ ਦਰਸ਼ਨ ਕਰ ਰਿਹਾ, ਕਿਤੇ ਸਕੂਲ ਦਾ ਨੀਂਹ ਪੱਥਰ ਰੱਖ ਰਿਹਾ, ਕਿਤੇ ਥਰਮਲ ਪਲਾਂਟ ਦਾ ਨੀਂਹ ਪੱਥਰ ਰੱਖ ਰਿਹਾ, ਕੋਈ ਸੜਕਾਂ ਦਾ ਰੱਖ ਰਿਹਾ। ਕੰਮ ਚੱਲ ਰਿਹਾ ਸੀ, ਧੜਾ ਧੜ ਚੱਲ ਰਿਹਾ ਸੀ, ਗ੍ਰਾਂਟਾਂ ਆਉਂਦੀਆਂ ਸੀ, ਇੱਕ ਇੱਕ ਹਲਕੇ 'ਚ ਕਿਤੇ 20 ਕਰੋੜ, 40 ਕਰੋੜ, 50 ਕਰੋੜ, 100 ਕਰੋੜ, ਕਿਤੇ ਸੀਵਰੇਜ ਪੈ ਰਿਹਾ। ਹੁਣ 2 ਸਾਲ ਹੋ ਗਏ ਮੌਨ ਵਰਤ ਰੱਖਿਆ ਨੇ, ਆਪਣੇ ਘਰੋਂ ਨਹੀਂ ਨਿਕਲਿਆ। ਤੁਸੀਂ ਦੇਖ ਲਓ, ਪਾਰਲੀਮੈਂਟ ਦੀ ਜੰਗ ਹੋ ਗਈ ਹੈ। ਸ਼੍ਰੋਮਣੀ akali dal ਦਾ ਜਰਨੈਲ ਮੈਂ 111 ਹਲਕਿਆਂ ਜਾ ਚੁੱਕਾ ਹਾਂ। ਕੈਪਟਨ ਹਲੇ ਆਪਣੇ ਘਰੋਂ ਹੀ ਨਹੀਂ ਨਿਕਲਿਆ, ਘਰੋਂ ਹੀ ਨਹੀਂ ਨਿਕਲਿਆ। ਮੁੱਖ ਮੰਤਰੀ ਬਣਨ ਦਾ ਮੁੱਖ ਮਕਸਦ ਕੀ ਹੁੰਦਾ ਹੈ? ਕਿ ਜਨਤਾ ਨੂੰ ਕੋਈ ਨਾ ਕੋਈ ਚੀਜ਼ ਦੇ, ਕੋਈ ਉਹਨਾਂ ਨੂੰ ਸੁੱਖ ਪਹੁੰਚਾਏ। ਦੇਣਾ ਕੀ ਸੀ? 1200 ਕਰੋੜ ਰੁਪਇਆ ਮਾਤਾ ਬਜ਼ੁਰਗਾਂ ਦੀ ਪੈਨਸ਼ਨ ਨਹੀਂ ਦਿੱਤੀ, 1200 ਕਰੋੜ। 200 ਕਰੋੜ ਸ਼ਗਨ ਦਾ ਨਹੀਂ ਦਿੱਤਾ। ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਅਸੀਂ ਸਕਾਲਰਸ਼ਿਪ ਦਿੰਦੇ ਸੀ, 750 ਕਰੋੜ ਰੁਪਇਆ ਸਾਲ ਦੀ ਕਾਲਜਾਂ ਨੂੰ ਦਿੰਦੇ ਸੀ। ਬੱਚੇ ਐਸਸੀ ਭਾਈਚਾਰੇ ਦੇ ਮੁਫਤ ਪੜ੍ਹਦੇ ਸੀ, 7-8 ਲੱਖ ਬੱਚੇ ਹਰ ਸਾਲ ਪੜ੍ਹਨ ਜਾਂਦੇ ਸੀ। ਇਹਨੇ ਸਾਰਾ ਬੰਦ ਕਰ ਦਿੱਤਾ। ਅੱਜ ਬੱਚਿਆਂ ਨੂੰ ਐਡਮਿਸ਼ਨ ਨਹੀਂ ਹੈ। ਸਭ ਤੋਂ ਵੱਡਾ ਪਾਪ ਹੈ, ਸਭ ਤੋਂ ਵੱਡਾ ਪਾਪ ਗੁਨਾਹ ਹੈ। ਅਸੀਂ ਨੌਜਵਾਨਾਂ ਨੂੰ ਜਿੰਮ ਦਿੰਦੇ ਸੀ, ਇਹਨੇ ਬੰਦ ਕਰਤਾ। ਖੇਡਾਂ ਦਾ ਸਮਾਨ ਦਿੰਦੇ ਸੀ, ਇਹਨੇ ਬੰਦ ਕਰ ਦਿੱਤਾ। ਅਸੀਂ ਪਿੰਡਾਂ ਸੇਵਾ ਕੇਂਦਰ ਖੋਲੇ ਕਿ ਤੁਹਾਡੇ ਮੁਸ਼ਕਲਾਂ ਹੱਲ ਉੱਥੇ ਹੀ ਹੋ ਜਾਣ, ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਪਈ, ਇਹਨੇ ਆਉਣ ਸਾਰ ਬੰਦ ਕਰ ਦਿੱਤੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਨੌਜਵਾਨ ਮੇਲਾ ਲੱਗ 15-20 ਦਿਨ ਮੇਲਾ ਲੱਗ ਜਾਂਦਾ ਸੀ ਪੂਰੇ, ਬੰਦ ਕਰ ਦਿੱਤੇ ਨੇ। ਸਾਰਾ ਕੁਝ ਹੀ ਬੰਦ। ਤੁਹਾਡੇ ਕੋਈ ਗ੍ਰਾਂਟ ਆਈ ਹੈ? ਦਵਾਨੀ ਆਈ ਨਹੀਂ। ਆ ਸੜਕਾਂ ਜਿੰਨੀਆਂ ਵੀ ਚੀਜ਼ਾਂ ਬਣੀਆਂ ਆਪਣੇ ਟਾਈਮ ਦੀਆਂ ਆ। ਜੇ ਕੋਈ ਪੰਚਾਇਤ ਕੋਲ ਪੈਸਾ ਪਿਆ, ਉਹ ਆਪਣੇ ਟਾਈਮ ਤੇ ਬਚਿਆ ਬੁਚਿਆ ਪਿਆ, ਇਹਨੇ ਤਾਂ ਨਹੀਂ ਦੋ ਦਿੱਤਾ। ਤੁਸੀਂ ਦੇਖ ਲਓ, ਮੈਂ ਹੁਣੀ ਪਟਿਆਲੇ ਮਿਲਣੀ ਪ੍ਰੋਗਰਾਮ ਕਰਕੇ ਆਇਆ, ਜਿੱਥੋਂ ਆਪ ਲੜਦਾ ਇਲੈਕਸ਼ਨ। ਪਟਿਆਲੇ ਸ਼ਹਿਰ ਗਿਆ ਮੈਂ, ਪਟਿਆਲੇ ਸ਼ਹਿਰ ਦੀ ਸੰਗਤ ਸੀ, ਜਿਵੇਂ 2-3 ਹਜ਼ਾਰ ਵਰਕਰ ਬੈਠਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਕਿੰਨੇ ਵਾਰ captain amrinder ਸਿੰਘ ਆਪਣੇ ਹਲਕੇ 'ਚ ਆਇਆ? ਤੁਸੀਂ ਹੈਰਾਨ ਰਹਿ ਜਾਓਗੇ, ਇੱਕ ਵਾਰ ਵੀ ਨਹੀਂ ਆਇਆ ਆਪਣੇ ਪਟਿਆਲੇ ਸ਼ਹਿਰ ਵਿੱਚ, ਧੰਨਵਾਦ ਕਰਨ ਵਾਸਤੇ ਵੀ ਨਹੀਂ ਆਇਆ ਆਪਣੇ ਜਿੱਥੋਂ ਨੇ ਉਹਨਾਂ ਨੇ ਵੋਟਰਾਂ ਨੇ ਉਹਨੂੰ ਐਮਐਲਏ ਬਣਾਇਆ।
ਅੱਜ ਦਾ ਕੋਈ ਮੁੱਖ ਮੰਤਰੀ ਚਾਹੀਦਾ? ਪੰਜਾਬ ਪਿੱਛੇ ਚਲੇ ਗਿਆ। ਬਾਦਲ ਸਾਹਿਬ ਜੋ ਜ਼ਬਾਨ ਕਰਦੇ ਸੀ ਪੂਰੇ ਕਰਦੇ ਸੀ। ਅਸੀਂ ਤੁਹਾਡੇ ਨਾਲ ਜ਼ਬਾਨ ਕੀਤੀ, ਬਿਜਲੀ ਆਮੋ ਆਮ ਕਰ ਦਾਂਗੇ, 30-35 ਹਜ਼ਾਰ ਕਰੋੜ ਰੁਪਏ ਲਾ ਕੇ ਥਰਮਲ ਪਲਾਂਟ ਬਣਾਤੇ ਤੇ ਬਿਜਲੀ ਆਮੋ ਆਮ ਕਰਤੀ। ਜੇ ਅਸੀਂ ਕਿਹਾ ਪੰਜਾਬ 'ਚ ਏਅਰਪੋਰਟ ਬਣਾ ਦਾਂਗੇ ਕਿ ਆਪਣੇ ਨੌਜਵਾਨ ਬੱਚੇ ਬਾਹਰ ਜਾਣਾ ਪੈਂਦਾ, ਦਿੱਲੀ ਜਾ ਕੇ ਜਹਾਜ਼ ਫੜਦੇ ਹੋ। ਤੁਸੀਂ ਦੇਖ ਲਓ, ਜਲੰਧਰ ਵੀ ਮਨਜ਼ੂਰ ਕਰਾਤਾ, ਬਠਿੰਡੇ ਵੀ ਚਾਲੂ ਕਰਾਤਾ, ਮੋਹਾਲੀ ਵੀ ਬਣਾ ਦਿੱਤਾ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਵੀ ਬਾਦਲ ਸਾਹਿਬ ਨੇ ਬਣਾਇਆ ਸੀ, ਲੁਧਿਆਣੇ ਦਾ ਏਅਰਪੋਰਟ ਵੀ ਬਾਦਲ ਸਾਹਿਬ ਬਣਾਇਆ ਸੀ। congress ਦੀ ਇੱਕ ਵੀ ਨਿਸ਼ਾਨੀ ਨਹੀਂ ਹੈ। ਜੇ ਅਸੀਂ ਕਿਹਾ ਗਰੀਬਾਂ ਨੂੰ ਆਟਾ ਦਾਲ ਦੇਵਾਂਗੇ, ਅਸੀਂ ਇੱਕ ਮੁੱਖ ਮੰਤਰੀ ਬਣਦੇ ਇੱਕ ਹਫ਼ਤੇ ਦੇ ਅੰਦਰ ਆਟਾ ਦਾਲ ਦੇਣਾ ਸ਼ੁਰੂ ਕਰ ਦਿੱਤਾ ਗਰੀਬਾਂ ਨੂੰ। ਹਰ ਮਹੀਨੇ ਸ਼ਗਨ ਪੈਨਸ਼ਨ ਸਾਰਾ ਕੁਝ ਇੱਕ ਹਰ ਮਹੀਨੇ ਆਉਂਦਾ ਸੀ। ਅੱਜ ਮੁਲਾਜ਼ਮ ਵਿਚਾਰੇ ਤਨਖਾਹ ਨਹੀਂ ਮਿਲ ਰਹੀਆਂ, ਡੀਏ ਦਿੱਤੇ ਨੂੰ 7 ਕਿਸ਼ਤਾਂ ਡੀਏ ਦੀ ਰੱਖੀ ਬੈਠਾ, ਹਾਲੇ ਤੱਕ ਨਹੀਂ ਦਿੱਤੀਆਂ। ਜਿਹੜਾ ਕੋਈ ਧਰਨਾ ਦੇਣ ਦੀ ਕੋਸ਼ਿਸ਼ ਕਰਦੇ ਉਹਨਾਂ ਨੂੰ ਡਾਂਗਾਂ ਨਾਲ ਡਰਾਉਂਦੇ ਆ, ਮਾਰਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ, ਇਲੈਕਸ਼ਨ ਬੜਾ ਅਹਿਮ ਹੈ, ਜਿੱਤਣਾ ਬੜਾ ਅਹਿਮ ਹੈ। ਇਹ ਸੁੱਤੇ ਹੋਏ ਰਾਜੇ ਨੂੰ ਜਗਾਉਣਾ ਬੜਾ ਅਹਿਮ ਹੈ। ਜੇ ਆਪਾਂ ਉਹਨੂੰ ਹਰਾ ਦਾਂਗੇ, ਆਪਣੇ ਆਪ ਜਾਗੂਗਾ, ਇਹਨੂੰ ਕਾਂਗਰਸੀ ਜਗਾ ਲੈਣਗੇ, ਕੁਛ ਨਾ ਕੁਛ ਤੁਹਾਨੂੰ 2 ਸਾਲ 3 ਸਾਲ ਦੇਣਗੇ, ਨਹੀਂ ਤਾਂ ਅਗਲੇ 3 ਸਾਲ ਆਪਾਂ ਨੂੰ ਔਖਾ ਹੋਣਾ ਪੈਣਾ। ਜੇ ਅੱਕ ਜਿੱਤ ਗਏ ਫਿਰ ਤੇ ਇਹਨਾਂ ਨੇ ਜਮਾਂ ਹੀ ਪਰਵਾਹ ਨਹੀਂ ਕਰਨੀ। ਤੇ ਮੈਂ ਇੰਨਾ ਕਹਿ ਕੇ ਆਉਣਾ ਕਿ ਮੈਂ ਪੂਰੇ ਪੰਜਾਬ 'ਚ ਘੁੰਮ ਕੇ ਆਇਆ, ਲੋਕਾਂ ਵਿੱਚ ਗੁੱਸਾ ਹੈ। ਇਸ congress ਦੇ ਰਾਜੇ ਨੇ ਇਕੱਲੇ ਝੂਠੇ ਪਰਚੇ ਧੱਕੇ ਕੀਤੇ ਆਪਣੇ ਵਰਕਰਾਂ ਤੇ। ਪਰ ਮੈਂ ਵਧਾਈ ਦੇਣਾ ਚਾਹਣਾ ਪਾਰਟੀ ਨੂੰ ਕਿ ਵਰਕਰ ਹਲੇ ਵੀ ਕਾਇਮ ਹੈ, ਬੜੇ ਜੋਸ਼ 'ਚ ਹੈ। ਮੈਂ ਕਈ ਹਲਕਿਆਂ 'ਚ ਗਿਆ, ਵਰਕਰਾਂ ਨੇ ਇੱਕ ਵਰਕਰ ਦੇ 7-7 ਪਰਚੇ ਹੋ ਗਏ ਸੀ ਤੇ ਉਹ ਮੈਨੂੰ ਕਹਿਣ ਲੱਗਿਆ ਜੀ ਕੋਈ ਪਰਵਾਹ ਨਹੀਂ ਮੈਨੂੰ। ਸ਼੍ਰੋਮਣੀ akali dal ਉਹ ਜਿਹੀ ਸੂਰਮਿਆਂ ਦੀ ਪਾਰਟੀ ਹੈ ਜਿਹੜੀ ਸੂਰਮੇ ਕਿਸੇ ਦਬਾਅ ਥੱਲੇ ਨਹੀਂ ਆਉਂਦੇ। ਸ਼੍ਰੋਮਣੀ akali dal ਦੇ ਵਰਕਰਾਂ ਨੂੰ ਜਿੰਨਾ ਵੀ ਦਬਾਉਣ ਦੀ ਕੋਸ਼ਿਸ਼ ਕਰੋ, ਓਨੇ ਹੀ ਤਕੜੇ ਹੋ ਕੇ ਨਿਕਲਦੇ ਆ। ਸ਼੍ਰੋਮਣੀ akali dal 98 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸੀਂਚੀ ਹੋਈ ਪਾਰਟੀ ਹੈ। ਕੋਈ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ, ਸੋਹਣ ਸਿੰਘ ਠੰਡਲ ਦੀ ਜਾਇਦਾਦ ਨਹੀਂ, ਆ ਤੁਹਾਡੀ ਜਾਇਦਾਦ ਆ, ਤੁਹਾਡੇ ਵਰਕਰਾਂ ਦੀ ਹੈ। ਤੋ ਇਸ ਕਰਕੇ ਤਕੜੇ ਹੋਈਏ, ਆ ਜੰਗ ਸ਼ੁਰੂ ਹੋ ਗਈ ਹੈ, ਆ ਜੰਗ ਆਪਾਂ ਡਟ ਕੇ ਲੜਨਾ ਹੈ। ਕੋਈ ਗੁੱਸਾ ਗਿੱਲਾ ਕੋਈ ਵੀ ਹੋ ਛੱਡ ਦਿਓ, ਕੋਈ ਧੜੇਬੰਦੀ ਛੱਡ ਦਿਓ, ਨਿਸ਼ਾਨਾ ਇੱਕ ਰੱਖਣਾ ਕਿ ਰਾਜੇ ਨੂੰ ਸਬਕ ਸਿਖਾਉਣਾ, ਇਹੋ ਜਿਹਾ ਸਬਕ ਸਿਖਾਉਣਾ ਕਿ ਇਹਦੀ ਕੁਰਸੀ ਹਿੱਲ ਜੇ ਤੇ ਇਹਨੂੰ ਸੀ ਮੁੱਖ ਮੰਤਰੀ ਤੋਂ ਕੱਢਿਆ ਜਾਏ, ਤਾਂ ਹੀ ਪੰਜਾਬ ਦੀ ਸ਼ਾਂਤੀ ਜਨਤਾ ਨੂੰ ਇਨਸਾਫ ਮਿਲੂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।